ਇਹ ਵੀਡੀਓ ਗਿੱਲ ਹਸਪਤਾਲ ਰੋਪੜ ਦੇ ਡਾਕਟਰ ਗਿੱਲ ਹੁਰਾਂ ਦੇ ਵੱਲੋਂ ਪਾਈ ਗਈ ਹੈ। ਉਹਨਾਂ ਕੋਲ ਇੱਕ ਮਰੀਜ਼ ਆਇਆ ਹੈ ਅਤੇ ਡਾਕਟਰ ਸਾਹਿਬ ਉਸ ਮਰੀਜ਼ ਬਾਰੇ ਕੀ ਦੱਸ ਰਹੇ ਨੇ ਅਤੇ ਪੰਜਾਬ ਦੇ ਬਾਰੇ ਕੀ ਅਪੀਲ ਕਰ ਰਹੇ ਨੇ। ਤੁਸੀਂ ਦੇਖੋ ਇਹ ਸਾਰੀ ਵੀਡੀਓ। ਡਾਕਟਰ ਗਿੱਲ ਹੁਰਾਂ ਦੇ ਵੱਲੋਂ ਪਾਈ ਗਈ ਇਹ ਵੀਡੀਓ ਵਾਇਰਲ ਹੋ ਰਹੀ ਹੈ। ਮੈਂ ਤੁਹਾਡਾ ਆਪਣਾ ਗਿੱਲ। ਮੈਂ ਗਿੱਲ ਹਸਪੀਟਲ ਮਰੀਂਡਾ ਰੋਡ ਰੋਪੜ ਬਾਈਪਾਸ ਤੇ ਪ੍ਰੈਕਟਿਸ ਕਰਦਾ ਐ ਐਮ ਬੀ ਮੈਡੀਸਨ। ਮੇਰੇ ਕੋਲ ਕੱਲ ਇੱਕ ਬਹੁਤ ਹੈਰਾਨੀਜਨਕ ਕੇਸ ਆਇਆ। ਜੀਤੇ ਕਰਕੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਮੇਰੇ ਕੋਲ ਜਿਹੜਾ ਪੇਸ਼ੈਂਟ ਹੈ ਉਹ ਚਿੱਟੇ ਦੇ ਟੀਕੇ ਲਗਾ ਰਿਹਾ ਹੈ ਰੋਜ਼ ਇੱਕ ਜਿਹਦੇ ਕਰਕੇ ਉਸਦੇ ਪੈਰਾਂ ਦੀ ਲੱਤਾਂ ਦੀ ਇਹ ਹਾਲਤ ਹੋ ਚੁੱਕੀ ਹੈ ਵੀ ਉੱਥੇ ਮੋਗੇ ਬਣ ਚੁੱਕੇ ਨੇ ਇਹ ਬਹੁਤ ਜ਼ਿਆਦਾ ਇਨਫੈਕਟਿਡ ਹੈ ਹੈਪਟਾਈਟਸ ਵੀ ਬੀ ਹੈਪਟਾਈਟਸ ਸੀ ਐਚ ਆਈ ਵੀ ਦਾ ਚੈੱਕ ਕਰਿਆ ਗਿਆ ਜੀਚ ਇਹਦਾ ਕਾਲਾ ਪੀਲਾ ਪੋਜ਼ਿਟਿਵ ਆਇਆ ਹੈ ਜੀਡੀਐਨ ਉੱਪਰ ਸਰਕਾਰ ਤੋਂ ਦਵਾਈ ਸ਼ੁਰੂ ਕਰਾਵਾਂਗੇ ਪਰ ਹੌਲੀ ਹੌਲੀ ਮੈਂ ਇਹ ਚਾਹਨਾ ਵੀ ਸਾਡੀ ਜਿਹੜੀ ਪਨੀਰੀ ਹੁਣ ਕੁੱਠੇ ਪਾਸੇ ਪਈ ਹੋਈ ਹੈ ਉਹ ਹੁਣ ਸੁਧਰ ਜਵੇ ਵਾਪਸ ਆ ਜਵੇ ਕਿਉਂਕਿ ਹੁਣ ਸਾਡੇ ਕੋਲ ਕੋਈ ਇਲਾਜ ਨਹੀਂ ਰਿਹਾ ਇੰਨੇ ਜ਼ਿਆਦਾ ਜ਼ਖਮਾਂ ਨੂੰ ਠੀਕ ਕਰਨਾ ਤੇ ਚਿੱਟੇ ਵੀ ਤੋੜਨ ਨੂੰ ਠੀਕ ਕਰਨਾ ਬਹੁਤ ਜ਼ਿਆਦਾ ਮੁਸ਼ਕਲ ਕੰਮ ਹੈ ਮੈਂ ਤੁਹਾਡੇ ਨਾਲ ਹੈ ਜਿੰਨੇ ਦਾ 1 ਗ੍ਰਾਮ ਚਿੱਟਾ ਹੁੰਦਾ ਉੰਨੇ 'ਚ ਮੈਂ ਤੁਹਾਡਾ ਪੂਰਾ ਟ੍ਰੀਟਮੈਂਟ ਕਰ ਦੂੰਗਾ ਵਾਦਾ ਕਰਦਾ ਹਾਂ ਮੈਂ ਪੁਲਸ ਵੀਰਾਂ ਨੂੰ ਬੇਨਤੀ ਕਰਦਾ ਹਾਂ ਜਿਹੜਾ ਚਿੱਟਾ ਵੇਚਦਾ ਹੈ ਉਹਨੂੰ ਠੋਕੋ ਤੇ ਜਿਹੜਾ ਵੀ ਚਿੱਟਾ ਪੀਂਦਾ ਹੈ ਉਹਨੂੰ ਰੋਕੋ ਉਹਦਾ ਇਲਾਜ ਕਰਾਓ ਜੇ ਹੁਣ ਆਪਾਂ ਇਸ ਕੋਡ ਨੂੰ ਖਤਮ ਕਰਨ ਨੂੰ ਲੱਗੇ ਤਾਂ ਸਾਨੂੰ ਘੱਟੋ ਘੱਟ ਵੀ 10 ਸਾਲ ਲੱਗ ਜਾਣੇ ਮੇਰੀ ਇਹ ਬੇਨਤੀ ਹਰ ਅਫਸਰ ਹਰ ਮੁਲਾਜ਼ਮ ਦੇ ਮੋਬਾਈਲ 'ਚ ਤੇ ਹਰ ਬੰਦੇ ਦੇ ਮੋਬਾਈਲ 'ਚ ਪਹੁੰਚਾਓ ਤਾਂ ਕਿ ਆਪਾਂ ਆਪਣੀ ਜਵਾਨੀ ਨੂੰ ਸਾਂਭ ਸਕੀਏ ਥੈਂਕ ਯੂ